ਇਹ ਬੱਕਰਾ ਚੰਗਾ ਹੈ। ਤੂੰ ਨਹੀਂ ਮਾਰ ਲੰਮਾ ਲੰਮਾ ਲੰਮਾ। ਟੈਸਟੀਕਲ ਵੀ ਸਿਰੇ ਦੀ ਨਹੀਂ ਸੜੇ, ਨਮਾਇਸ਼ ਤੇ ਲੱਗਣ ਵਾਲਾ ਬੱਕਰਾ ਨੰਬਰਾਂ ਤੇ। ਬਖੜਾ ਲਾ ਬਾਈ, ਕੈ ਪੈਸਿਆਂ ਦਾ ਸਰਦਾਰ ਜੀ?
ਜਮਾ ਦੇ ਲੈ।
ਲੈਣ ਦੇਣ ਗੱਲ ਕਰੀ, ਨਹੀਂ ਅਸੀਂ ਭੱਜਾਂਗੇ।
26,000 ਰੁਪਇਆ ਰਾਜੂ।
ਥੋੜਾ ਜਿਹਾ ਹਿਸਾਬ ਚ ਆ ਜਾ।
ਬਸ ਕਹਿੰਦਾ ਫਿਰ ਤੂੰ ਨਾ ਨਾ ਬਾਈਆਂ ਨੂੰ ਮਾਰ ਪਾਣਾ ਸਾਨੂੰ ਬਾਈ, ਬਸ ਫਿਰ ਲੈ ਜਾ ਫੜ ਕੇ।
ਬੱਕਰਾ ਚੰਗਾ ਹੈ, ਟੈਸਟੀਕਲਾਂ ਤੋਂ ਹੀ ਪਤਾ ਹੁੰਦਾ ਬੱਕਰੇ ਦਾ, ਜੜ ਵਾਲਾ ਬੱਕਰਾ, ਦੁੱਧ ਵਾਲੀਆਂ ਪੱਠਾਂ ਕੱਢੂਗਾ। ਚਾਰ ਦੰਦ ਦਾ ਨਵਾਂ ਬੱਚਾ ਇਹ। ਆਪਾਂ ਕੰਨਾਂ ਕੁੰਨਾਂ ਦਾ ਚੌੜਾ ਬੱਕਰਾ, ਵਧੀਆ ਬੱਚਾ, ਚਾਰ ਦੰਦ ਹੈ। ਇਸ ਟਾਈਮ ਦਿਖਾ ਲੈ, ਜਿਹੜੇ ਮਰਜ਼ੀ ਪਾਲੀ ਨੂੰ ਦਿਖਾ ਲੈ, ਪੱਕੇ ਪਾਲੀ ਨੂੰ, ਮੇਥੋਂ ਵਾਧੂ ਪੱਕੇ ਬੈਠੇ ਨੇ ਬੁੜੇ ਉਰੇ। ਤੂੰ ਇਹਨਾਂ ਨਾਲ ਆ ਬਾਈ ਕਿੱਦਾਂ ਅੱਡਾ ਆ? ਦੇਖੀ ਬੱਕਰਾ।
ਦੇਖ ਲਿਆ, ਨਾਲ ਹੀ ਆ ਮੈਂ। ਚਾਰ ਦੰਦੀ ਆ, ਹੋਰ ਦਿਖਾ ਲਓ ਕਿਸੇ ਨੂੰ ਨਾ ਇੱਧਰ।
ਆ ਲੈ ਅੰਦਰਾ, ਤੂੰ ਆ ਜਾ। ਆ ਲੈ, ਮੇਰੇ ਤੇ ਯਕੀਨ ਵੀ ਨਾ ਕਰੀ, ਆਲਾ ਕਹਿੰਦਾ ਪਤਾ ਨਹੀਂ।
ਉਹ ਚਾਰ ਤੈਨੂੰ ਮਰਜ਼ੀ ਦਿਖਾ ਲੈ ਵੀਰੇ ਯਾਰ, ਇਹੀ ਗੱਲ ਥੋੜੀ।
ਇਹ ਆ ਦੇਖ ਲੈ ਨਾਣੇ ਤੇਰਾ,
ਨਵਾਂ ਬੱਚਾ ਦੇਖ ਲੈ ਜਾਂ ਤੂੰ ਦੇਖ ਤੂੰ।
ਇਹਦੇ 'ਚ ਕੋਈ ਧੋਖਾ ਪੱਟੀ ਨਹੀਂ। ਆ ਜਾ ਬਾਈ, ਉਹ ਲੈ ਚਾਰ ਦੰਦ ਬੱਚਾ ਹੈ। ਔਰ ਗੱਲ ਸੁਣ ਮੇਰੀ ਓ ਬਾਈ, ਬੱਕਰੇ ਤਾਂ ਉਰੇ ਦੁਨੀਆ ਦੇ ਖੜੇ ਹੋਣਗੇ, ਇਹ ਕਲਾਕਾਰੀ ਦਾ ਪਤਾ ਹੁੰਦਾ ਵੀ ਕਲਾਕਾਰੀ ਦਾ ਪਤਾ ਕਿਵੇਂ ਲੱਗਦਾ ਹੈ। ਮੇਰੇ ਨੂੰ ਸਟਾਰ ਪਾਲੀ ਵੀ ਬੈਠੇ ਨੇ ਕਾਲੀਆਂ ਪੱਗਾਂ ਵਾਲੇ ਸਾਡੇ ਬਜ਼ੁਰਗ ਆ ਵੀ ਭਾਈ ਨੇ ਸਾਡੇ। ਇਹ ਚੀਜ਼ਾਂ ਫੜੀ ਮਰ ਜਾ, ਇਹਦੇ ਟੈਸਟੀਕਲਾਂ ਨੂੰ ਚੈੱਕ ਕਰ ਵੀ ਕੀ ਚੀਜ਼ ਹੈ। ਆ ਦੇਖ, ਆ ਦੇਖੋ ਜੀ, ਇਹ ਮਖੌਲ ਵਾਲੀ ਗੱਲ ਨਹੀਂ, ਹੱਸਣ ਵਾਲੀ ਨਹੀਂ ਹੈਗੀ। ਡਾਕਟਰ ਜਿਹੜੇ ਚੈਂਪੀਅਨ ਬੱਕਰੇ ਨੂੰ ਇੱਥੋਂ ਫੜਨਗੇ ਆ ਕੇ। ਥਣ ਚੱਡੇ ਦੀਆਂ ਪੱਠਾਂ ਕੱਢੂ, ਗੋਲ ਪੱਠਾਂ ਕੱਢੂਗਾ ਵਧੀਆ। ਲੈ ਨਾ ਲੈ, ਮਰਜ਼ੀ ਤੇਰੀ ਹੈ, ਮੇਰੀ ਨਹੀਂ। ਕਿਉਂ ਵੀ ਤੈਂ ਬੱਕਰੀਆਂ ਵਾਸਤੇ ਲੈਣਾ ਹੈ ਵੀ ਰੋਜ਼ ਰੋਜ਼ ਨਹੀਂ ਇਹੋ ਜਿਹਾ ਕੰਮ ਹੁੰਦਾ ਤਾਂ ਚੰਗਾ ਹੀ ਬਰੀਡ ਵਾਲਾ ਬੱਚਾ ਛੱਡ, ਕਾਲੇ ਬੱਚੇ ਜੰਮੂਗਾ। ਠੀਕ ਹੈ, 4 ਸਾਲ ਕਮਾਈ ਖਾ ਕੇ ਜਦ ਮਰਜ਼ੀ ਫੇਰ ਵੇਚ ਲਈ ਜੇ ਤੰਦਰੁਸਤ ਹੋਇਆ। ਕਿਉਂ ਵੀ ਆਸਾਂ ਤਾਂ ਆਪਾਂ ਲੰਬੀਆਂ ਕਰਦੇ ਆ। ਓਏ ਆ ਜਾ ਬਈ, ਤੈਨੂੰ ਤੇਰਾ ਬੁੱਕ ਸਾਈ ਤਾਂ ਮੇਰੀ ਹੈ।
ਆ ਗਿਆ ਜੀ, ਆ ਗਿਆ ਬਾਈ। ਹਾਂਜੀ ਹਾਂਜੀ।
ਇਹ ਤੜਕੇ ਦਾ ਕੁਛ ਕਰਾਇਆ ਹੋਇਆ ਇਹਨਾਂ ਦਾ ਨੋਟ ਹੈ ਇਹ ਬਾਂਗਰੂਆਂ ਦਾ।
ਨਾ ਕੋਈ ਨਾ।
ਇਹ ਕਿਉਂ ਕਰਾ ਕੇ ਲਿਆਏ ਨੇ ਹਰਿਆਣੇ ਕਨੀਓ ਕੁਛ ਐ ਚੁਹਾ ਕੇ ਜੇ ਮੈਨੂੰ ਦੇ ਤਾਂ ਬੜੇ ਸੌਦੇ ਕਰੇ, ਕਰਮ ਵਾਲਾ ਨੋਟ ਹੈ।
ਠੀਕ ਹੈ ਜੀ। ਨਹੀਂ ਚੱਲ ਵਧੀਆ ਵੀਰੇ।
ਪਰ ਮੈਂ ਇਹ ਨੋਟ ਨਾਲ ਤੈਨੂੰ ਨਹੀਂ ਕੁਛ ਸੌਦਾ ਕਰੂੰਗਾ। ਇਹ ਸਾਈ ਪੱਕੀ ਬਾਬੇ ਤੋਂ ਲਈ ਹੈ 500 ਦੀ, ਇਹਦੇ ਨਾਲ ਸੌਦਾ ਕਰੂੰ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਕੀ ਪਤਾ ਤੂੰ ਮਾਰਿਆ ਜਾਵੇਂ ਭਈ, ਕਦੇ ਕਰਾਇਆ ਹੋਇਆ ਨੋਟ ਪਤਾ ਨਹੀਂ ਰਾਜੂ ਕੀ ਕਰ ਗਿਆ।
ਨਾ ਨਾ, ਠੀਕ ਹੈ ਜੀ।
ਲੈ ਫੜ, ਹੁਣ ਪੱਕੀ ਜੀ ਗੱਲੇ ਕਰਦੇ ਆ, ਜਿੱਥੇ ਤੂੰ ਫਿਰਦਾ ਉੱਥੇ ਨਹੀਂ ਬੋਕ ਮਿਲਣਾ।
ਲਿਆਓ ਜੀ।
ਚੱਲ ਦੇਖ ਲੈ ਤੇਰੀ ਮਰਜ਼ੀ।
ਇਹ ਤਾਂ ਕਹਿੰਦਾ ਭਾਈ ਮੈਨੂੰ 20 ਦਾ ਦਵਾ।
ਠੀਕ ਹੈ।
ਮੈਂ ਆਖਿਆ ਵੀ 26 ਮੰਗਿਆ, 20 ਦਾ ਬੱਕਰਾ ਨਹੀਂ ਤੈਨੂੰ ਮਿਲਣਾ।
20 ਦਾ 20 ਦਾ ਲੈ ਰਾਜੂ, ਕਿਹੜਾ ਮਾਲ ਮੁੱਲ ਪਾ।
ਆਪਾਂ ਉਹਨੇ ਵੀ ਬੰਦੇ ਨੇ ਲੈਣ ਦੇਣ ਜੀ ਵਾਲੀ ਗੱਲ ਕਰੀ ਹੈ ਵੀ ਰੋਜ਼ ਦਾ ਵਪਾਰੀ ਆ, ਕੱਚਾ ਨਹੀਂ ਹੈਗਾ, ਨਾੜੀ ਨਹੀਂ ਹੈਗਾ।
ਹਾਂ ਹਾਂ, ਉਹ ਤਾਂ 35 ਨੂੰ 40 ਨੂੰ। ਉਹੀ ਤਾਂ ਗੱਲ ਕਰਦੇ ਆਂਗੇ।
ਆਪਾਂ ਵੀ ਇਹਨੂੰ ਪੱਕੀ ਜੀ ਗੱਲ ਕਰ ਦਿੰਦੇ ਹਾਂ। ਕਿਉਂ ਬਈ ਆੜੀ ਕਰ ਦਈਏ? ਲੈ ਮੈਂ ਵੀ 23,000 ਦਾ ਬੱਕਰਾ ਵੇਚਤਾ ਤੇਰਾ।
ਲਿਆਓ ਜੀ। ਨਹੀਂ, ਮੈਂ ਕਿਹਾ ਨਹੀਂ।
ਕਿਉਂ ਦੇ ਦੇ, ਇਹਨਾਂ ਨੇ ਬੱਕਰਾ ਰੱਖਣਾ ਹੈ, ਬੋਕ ਰੱਖਣਾ ਹੈ।
ਨਹੀਂ, ਮੋੜਦਾ ਨਹੀਂ ਮੈਂ। ਲਿਆਣੇ 25,000 ਦਾ ਬੱਕਰਾ ਲੈ ਛੱਡ ਪਰ 26 26 ਬਾਅਦ ਕਦਰੀ ਕਰਦਾ ਮੈਂ ਬਸ ਮੈਂ ਹੁਣ ਚੱਕ। ਹੋਰ
ਕਰਦੇ ਆ ਕੁਛ?
ਨਹੀਂ।
ਮੇਰੀ ਇੱਕ ਗੱਲ ਮੰਨ ਲੈ ਮੜੀ ਜਾ ਮੁੰਡਾ, ਹੋ ਗਿਆ 24,000 ਦਾ, ਨਿਬੜ ਗਿਆ।
ਲੈ ਜਾ ਯਾਰ, ਕੋਈ ਨਾ, ਵਾਧਾ ਕਰ।
ਚੱਲ ਬਣਾਓ ਮੁੰਡਿਓ ਵੀਡੀਓ ਵਧੀਆ।
ਬਣਾ ਲਾ ਬਾਈ।
ਮੇਵੀ ਦੇ ਲਵੇ ਖੜ ਕੇ।
ਲੈ ਲੈ, ਬਣਾ ਲਾ। ਬਣਾ ਲਾ।
ਪਿੰਡ ਕਿਹੜਾ ਤੁਹਾਡਾ?
ਰੂੜੇ ਕੀ ਵੇ।
ਰੱਸਾ ਤਾਂ ਲਿਆ ਮੈਂ ਕਿਹਾ
ਉਹ ਰੱਸਾ ਮਿਲ ਜੂ, ਦੇ ਦਾਂਗੇ, 10 ਰੁਪਈਆਂ ਦੀ ਰੱਸੀ ਦੇ।
ਰੱਸਾ ਦੇ ਕੋਈ ਨਾ। ਕੋਈ ਗੱਲ ਨੀ, ਰੱਸਾ ਤੈਨੂੰ ਦੇ ਦਿਆਂਗੇ। ਰੱਸਾ ਦਵਾ ਦਾਂਗੇ।
ਇਹ ਪਿੰਡ ਰੂੜੇ ਕੀ ਤੋਂ ਆਇਆ ਹੈ ਜੀ ਮੁੰਡਾ, ਆਈ ਮੰਡੀ ਆਉਂਦਾ ਹੈ, ਪੱਕਾ ਵਪਾਰੀ ਹੈ, ਕੋਈ ਰੋਜ਼ ਦਾ ਨਹੀਂ ਹੈਗਾ ਵੀ ਠੱਗ ਮਲਾਗਾ ਹੈ। ਇਹਨੇ ਰੋਜ਼ ਲੰਬੇ ਸਮੇਂ ਦੁਨੀਆ ਨੂੰ ਵਰਤਦੇ ਇਹਨੂੰ ਕਈ ਸਾਲ ਹੋ ਗਏ, ਜਿੱਦੇ ਦੀਆਂ ਮੰਡੀਆਂ ਲੱਗਣ ਲੱਗੀਆਂ ਨੇ।
ਨਹੀਂ ਨਹੀਂ, ਉਹੀ ਤਾਂ ਗੱਲ ਕਰਦੇ ਆ ਵੀਰੇ।
ਜੇ ਕੋਈ ਵੀ ਨੁਕਸ ਹੋਵੇ ਬਾਈ, ਤਾਂ ਬੰਦਾ ਬੈਠਾ, ਬੱਕਰਾ ਮੋੜ ਜੀ, ਪੈਸੇ ਲੈ ਜੀ।
ਪੈਸੇ ਲੈ ਜੀ ਫੜ ਕੇ, ਕਿਹੜੀ ਗੱਲ ਆ ਬਾਈ ਯਾਰ।
ਕਿਉਂ ਜੀ? ਜਿਹੜੀ ਗੱਲ ਹੈ ਆਪਣੇ ਲਵੇ, ਔਰ ਇੰਨੇ ਰੁਪਈਆਂ 'ਚ ਜੇ ਕੋਈ ਤੈਨੂੰ ਇਹੋ ਜਿਹਾ ਬੱਕਰਾ ਚੈਂਪੀਅਨ ਦੇ ਦੇ, ਤਾਂ ਵੀ ਇਸ ਗੱਲ ਦੀ ਅਸੀਂ ਤੈਨੂੰ ਗਾਰੰਟੀ ਦਿੰਨੇ ਆ।
ਹਾਂ, ਨਹੀਂ ਨਹੀਂ, ਠੀਕ ਆ ਬਾਈ।
ਕਿਉਂ ਵੀ?
ਨਹੀਂ, ਹਾਂ।
ਤੈਨੂੰ ਲਟਾਇਆ ਨਹੀਂ, ਤੈਨੂੰ ਹਿਸਾਬ ਨਾਲ ਬੱਕਰਾ ਦਵਾਇਆ। ਅੱਜ ਤੇਰੀਆਂ ਬੱਕਰੀਆਂ ਜਾਂਦੀਆਂ ਹੀ ਕਰੋਸੰਗ ਕਰੂਗਾ। ਤਸੱਲੀ ਦਾ ਬੱਕਰਾ ਹੈ, ਇਹ ਨਹੀਂ ਹੈਗਾ ਵੀ ਕੱਚਾ ਮੇਮ ਨੇ ਬੱਕਰੀਆਂ ਹਰੀਆਂ ਨਾ ਹੋਣ। ਪਸੰਦ ਹੈ ਤੈਨੂੰ? ਨਹੀਂ ਸਾਈ ਹੁਣ ਵੀ ਮੈਂ ਵਾਪਸ ਕਰ ਦੂੰ। ਦੋਏ ਬਾਪ ਪੁੱਤ ਖੁਸ਼ ਹੋ? ਲਓ ਜੀ, ਇਹ 24,000 ਦਾ ਸੌਦਾ ਹੋਇਆ, ਚੈਂਪੀਅਨ ਬੱਚਾ, ਚਾਰ ਦੰਦ ਬੱਕਰਾ ਹੈ।
ਤੈਨੂੰ ਮਰਜ਼ੀ ਦਿਖਾ ਲਓ, ਕੋਈ ਇਹੀ ਗੱਲ ਨਹੀਂ।
ਇਹ ਰਾਜੂ ਹੋਰਾਂ ਦੇ ਕੱਚੇ ਸੌਦੇ ਨਹੀਂ ਹੈਗੇ, ਪੱਕੇ ਸੌਦੇ ਨੇ। ਤੇ ਨੰਬਰ ਮੇਰਾ, ਹਾਂ ਜੀ ਬਾਈ, 2 ਮਿੰਟ ਖੜ ਜਾ, ਵਿਚਾਲੇ ਨਾ ਬੋਲ ਛੋਟੇ ਭਾਈ।
ਇਹ YouTube ਵਾਲੀ ਮਸ਼ਹੂਰੀ ਸੀ, ਇਹ YouTube ਵਾਲੀ ਮਸ਼ਹੂਰੀ ਸੀਗੀ।
ਤੇ ਤਾਂ ਗਾਜਰਾਂ 'ਚ ਗਧਾ ਛੱਡਤਾ। ਇਹ ਖੜ ਜਾ 2 ਮਿੰਟ, 2 ਮਿੰਟ ਖੜ ਜਾ, ਤੇਰਾ ਬੱਕਰਾ ਤੇਰੇ ਕਰਮਾਂ ਨਾਲ ਵਿਕੂ। ਇਹ ਬਾਈ ਜੀ YouTube channel Raju ਦਾ ਵੀ ਇੱਕ, ਰਾਜੂ ਗੋਟ ਫਾਰਮ ਦਿੜਬਾ ਪੰਜਾਬ। ਤੇ ਮੇਰਾ ਨੰਬਰ ਹੈ 98764 92467। ਵੇਚਣ ਵਾਸਤੇ, ਲੈਣ ਵਾਸਤੇ ਜੇ ਕਿਸੇ ਬਾਈ ਨੇ ਮੇਰੇ ਨਾਲ ਵੀ ਸੰਪਰਕ ਕਰਨਾ ਹੋਵੇ ਤਾਂ ਜਰੂਰ ਕਰਿਆ ਕਰੋ। ਚੈਨਲ ਇੱਕ ਛੋਟਾ ਜਿਹਾ ਮੈਂ ਵੀ ਬਣਾਇਆ ਹੈ, ਉਹ ਇੱਕ ਦੋ ਵੀਡੀਓ ਮੈਂ ਆਪਦੇ ਚੈਨਲ ਤੇ ਇਹਨਾਂ ਤੋਂ ਬਣਵਾ ਕੇ ਲੈ ਜਾਣਾ, ਘਰੇ ਪਾ ਦੇਣਾ, ਬੌਲੀਆਂ ਜਿਹੀਆਂ ਵੀਡੀਓ ਪਾਉਣਾ ਮੈਂ ਤਾਂ। ਬਾਕੀ ਆਹ ਬਾਈਆਂ ਦੇ ਚੈਨਲਾਂ ਨੂੰ ਵੀ ਸਬਸਕ੍ਰਾਈਬ ਕਰਿਓ ਜਰੂਰ। ਮੈਨੂੰ ਕਹਿਣਾ ਨਹੀਂ ਆਉਂਦਾ, ਇਹ ਮੇਰੇ ਨਾਲ ਹੀ ਹੁੰਦੇ ਨੇ। ਓਏ ਮੇਰੇ ਨਾਲ ਹੀ ਹੁੰਦੇ ਨੇ ਵਿਚਾਰੇ, ਕਿਸੇ ਦਾ ਕੰਮ ਚੱਲ ਜੇ ਵਧੀਆ ਵਧੀਆ ਵਿਚਾਰਾ। ਲਿਆਓ ਜੀ ਪੈਸੇ, ਪੇਮੈਂਟ ਦਈਏ ਹੁਣ। ਮੈਂ ਵੀ ਫੜ ਬੱਕਰਾ ਦੇ ਰੱਸੀ ਪਾ ਦੇ।
ਬੱਕਰਾ ਬਾੜ ਦੇ, ਬਾੜ ਦੇ ਬੱਕਰਾ, ਉਧਰ ਬਾੜ ਦੇ ਲੋਕ 2 ਮਿੰਟ।
ਬਾਹਰ ਦੀਏ ਲੈ, ਆਪਾਂ ਪੈਸੇ ਲਈਏ।
ਉਧਰ ਬਾੜ ਦੇ।
ਆ ਫੜੋ ਪੈਸੇ ਲਈਏ ਵੀ,
ਆ ਬਾੜੀ ਫੜ, ਆ ਬੱਕਰਾ ਬਾੜ ਦੇ ਰੇ।
ਪੈਸੇ ਦੇ ਲੈ। ਕਰਮਾਂ ਨਾਲ ਇੱਥੇ ਹੈਗਾ ਸਿੱਧੀਆਂ ਨੀਤਾਂ ਨੂੰ ਬੱਕਰਾ ਤੈਨੂੰ ਚੰਗਾ। ਹਾਂ, ਬੱਕਰੀ ਵੀ ਇਹਨਾਂ ਨੂੰ ਐ ਦਵਾਈ ਅੱਜ। ਗਲਤ ਸੌਦੇ ਆਪਾਂ ਕਰਦੇ ਹੀ ਨਹੀਂ, ਮੈਂ ਵੀ ਲੰਬਾ ਵਰਤਣਾ ਲੋਕਾਂ ਨਾਲ, ਜੁੱਤੀਆਂ ਥੋੜੀ ਖਾਣੀਆਂ ਨੇ। ਲਓ ਜੀ, 1, 2,
2 3 4 5 6
4, 5, 6, 7, 8, 9,
7 8 9 9
ਉਹ ਚੈਂਪੀਅਨ ਨਹੀਂ ਅਜੇ ਉਹਦਾ।
10
10,
11
11,
12, 13, 14, 15,
ਤੂੰ ਵੀ ਲਿਆ ਵਿਚਾਲੇ ਬੱਕਰਾ।
16, 17, 18, 19, 20, 21, 22, 23।
16, 17, 18, 19, 22, 23, 24।
ਠੀਕ ਹੈ ਜੀ।
ਠੀਕ।